ਦਸੀ ਦਾ ਮੇਲਾ ਅਚਲੇਸ਼ਵਰ ਧਾਮ ਵਿੱਚ ਮਨਾਇਆ ਜਾ ਰਿਹਾ, ਇਸ ਬਾਰੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਮੈਂ ਸਾਰਾ ਆਪਣਾ ਇਲਾਕਾ ਨਿਵਾਸੀਆਂ ਨੂੰ, ਖਾਸ ਤੌਰ ਤੇ ਬਟਾਲਾ ਨਿਵਾਸੀਆਂ ਨੂੰ ਔਰ ਅਚਲੇਸ਼ਵਰ ਧਾਮ ਦੇ ਜਿਹੜੇ ਸਾਡੇ ਟਰਸਟ ਦੇ ਸਰਪ੍ਰਸਤ ਨੇ ਪਵਨ ਕੁਮਾਰ ਪੰਮਾ ਜੀ, ਉਹਨਾਂ ਦੀ ਸਾਰੀ ਸਮੁੱਚੀ ਟੀਮ। ਸੋ ਨੌਵੀਂ ਦਸਵੀਂ ਹਰ ਸਾਲ ਦੀ ਤਰ੍ਹਾਂ ਜਿਹੜਾ ਇੱਕ ਬਹੁਤ ਸ਼ਰਧਾ ਦੇ ਨਾਲ ਮਨਾਇਆ ਜਾਂਦਾ, ਜੋ ਅੱਜ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਆ ਇਸ ਨੂੰ ਆਪਣੇ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ, ਗੁਰੂ ਨਾਨਕ ਪਹਿਲੀ ਪਾਤਸ਼ਾਹੀ ਦੇ, ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ। ਇਹ ਬਹੁਤ ਇਤਿਹਾਸਕ ਕਾਰਤਿਕ ਸਵਾਮੀ ਜੀ ਦਾ ਮੰਦਿਰ ਹੈ, ਜਿੱਥੇ 33 ਕਰੋੜ ਦੇਵੀ ਦੇਵਤਾ ਨਤਮਸਤਕ ਹੋਏ, ਜਿੱਥੇ ਸਿੱਧ ਗੋਸ਼ਟੀ ਹੋਈ ਔਰ ਇਹਨਾਂ ਦੇ ਨਾਲ ਜਿੱਥੇ ਗੁਰੂਆਂ ਨੇ ਸਾਨੂੰ ਜੋ ਸੰਦੇਸ਼ ਦਿੱਤਾ, ਮਿਲ ਵਰਤ ਕੇ ਭਾਈਚਾਰੇ ਨੂੰ ਸਾਂਝ ਬਣਾ ਕੇ ਜਿਹੜਾ ਸੰਦੇਸ਼ ਹੈ, ਉਹ ਅੱਜ ਇਸ ਗੱਲ ਦਾ ਪ੍ਰਤੀਕ ਹੈ ਕਿ ਅੱਜ ਲੱਖਾਂ ਦੀ ਤਾਦਾਦ 'ਚ ਜੋ ਸੰਗਤ ਆਈ ਹੈ। ਗੁਰਦੁਆਰਾ ਸਾਹਿਬ ਸਾਹਮਣੇ ਹੈ ਪਹਿਲੀ ਪਾਤਸ਼ਾਹੀ ਜੀ ਦਾ, ਔਰ ਇਹ ਮੰਦਿਰ ਕਾਰਤਿਕ ਸਵਾਮੀ ਜੀ ਦਾ, ਜਿੱਥੇ ਸ਼ਿਵਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਭਗਤੀ ਕੀਤੀ ਹੈ। ਔਰ ਇਹ ਸਮੁੱਚਾ ਭਾਰਤ ਵਰਸ਼ ਅੱਜ ਪੂਰਾ ਵਿਸ਼ਵ ਜਿਹੜਾ ਇੱਥੇ ਨਤਮਸਤਕ ਹੋ ਰਿਹਾ। ਸੋ ਅੱਜ ਠਾਠਾਂ ਮਾਰਦਾ ਇਕੱਠ ਤੋਂ ਇਹ ਸਾਨੂੰ ਮਾਣ ਹੈ ਕਿ ਅਸੀਂ ਇਸ ਇਲਾਕੇ ਤੋਂ ਇਹੀ ਸੇਵਾਦਾਰ ਹੋਣ ਦੇ ਨਾਤੇ ਪਵਨ ਕੁਮਾਰ ਜੀ ਜੋ ਸਾਡੇ ਸਰਪ੍ਰਸਤ ਨੇ, ਸਾਡੇ ਛਿੰਦਾ ਭਾਜੀ ਜੋ ਸਾਡੇ ਸਾਰੀ ਟੀਮ ਜਿਹੜੀ ਬਹੁਤ ਸ਼ਰਧਾ ਪੂਰਵਕ ਢੰਗ ਨਾਲ ਜੋ ਇਹ ਹਰ ਸਾਲ ਮੇਲਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਕਾਰਤਿਕ ਸਵਾਮੀ ਜੀ ਦੀ ਕਿਰਪਾ ਦੇ ਨਾਲ ਮਨਾਇਆ ਜਾਂਦਾ। ਸੋ ਇਸ ਸਾਲ ਵੀ ਲੱਖਾਂ ਦੀ ਤਾਦਾਦ ਸੰਗਤ ਆ ਕੇ ਨਤਮਸਤਕ ਹੋਈਆਂ ਨੇ। ਇਹੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨੂੰ ਰਲ ਮਿਲ ਕੇ ਇਸ ਤਿਉਹਾਰ ਨੂੰ ਆਪਣੇ ਜ਼ਿੰਦਗੀ ਦੇ ਅਸਲੀ ਜੀਵਨ ਨੂੰ, ਮਨੋਰਥ ਨੂੰ ਸਹੀ ਮਾਇਨਿਆਂ 'ਚ ਪਰਮਾਤਮਾ ਦੇ ਨਾਲ ਜੋੜੀਏ ਔਰ ਖੁਸ਼ੀਆਂ ਮਨਾਈਏ।
ਸਰ, ਅੱਜ ਨੌਵੀਂ ਦਸਵੀਂ ਦਾ ਮੇਲਾ ਅਚਲੇਸ਼ਵਰ ਧਾਮ ਵਿੱਚ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਵਾ। ਇਸ ਸੰਬੰਧੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅੱਜ ਜਿਹੜਾ ਮੇਲਾ ਨੌਵੀਂ ਦਸਵੀਂ ਦਾ ਜਿਹੜਾ ਹਰ ਸਾਲ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਔਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਜਿਹੜਾ ਕਿ ਸਾਰੇ ਪ੍ਰਬੰਧ ਮੇਲੇ ਦੇ ਕਰਦਾ ਹੈ। ਔਰ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਅੱਜ ਦਾ ਨਹੀਂ, ਸਦੀਆਂ ਪੁਰਾਣਾ। ਔਰ ਇਹਦੀ ਹਿਸਟਰੀ ਮੈਂ News Punjab ਚੈਨਲ ਥਾਣੀ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਭਗਵਾਨ ਸ਼ੰਕਰ ਨੇ ਜਿਹੜੇ ਦੋਵੇਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਜਦੋਂ ਅਧਿਕਾਰ ਦੇਣਾ ਸੀ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਵੀ ਜਿਹੜਾ ਮੇਰਾ ਪੁੱਤਰ ਸਾਰੀ ਸ੍ਰਿਸ਼ਟੀ ਦਾ ਪਹਿਲਾ ਚੱਕਰ ਲਾ ਕੇ ਕੈਲਾਸ਼ 'ਚ ਆਏਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ। ਨਾਰਦ ਜੀ ਨੇ ਗਣੇਸ਼ ਭਗਵਾਨ ਨੂੰ ਇਹ ਦੱਸਿਆ ਕਿ ਮਾਤਾ ਪਿਤਾ ਜਿਹੜੇ ਸ਼ੰਕਰ ਪਾਰਵਤੀ ਨੇ, ਉਹ ਹੀ ਸਾਰੇ ਸ੍ਰਿਸ਼ਟੀ ਦੇ ਮਾਲਕ ਹਨ ਔਰ ਉਹਨਾਂ ਦਾ ਜਿਹੜਾ ਚੱਕਰ ਹੈ, ਤੁਸੀਂ ਇੱਥੇ ਲਾ ਲਓ ਕੈਲਾਸ਼ 'ਚ, ਪ੍ਰਥਮ ਪੂਜਨ ਦਾ ਅਧਿਕਾਰ ਤੁਹਾਨੂੰ ਹੀ ਦਿੱਤਾ ਜਾਏਗਾ।
ਉਸੇ ਤਰ੍ਹਾਂ ਨਾਰਦ ਜੀ ਦੀ ਗੱਲ ਸੁਣ ਕੇ ਉਹਨਾਂ ਨੇ ਉੱਥੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਉਹਨਾਂ ਨੇ ਉੱਥੇ ਪਾ ਲਿਆ। ਜਦੋਂ ਕਿ ਭਗਵਾਨ ਕਾਰਤਿਕ ਸਵਾਮੀ, ਜਿਨ੍ਹਾਂ ਦੀ ਸਵਾਰੀ ਮੋਰ ਦੀ ਸੀ, ਉਹ ਇਸ ਪਵਿੱਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ। ਜਦੋਂ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਗਣੇਸ਼ ਜੀ ਮਹਾਰਾਜ ਨੂੰ ਮਿਲ ਗਿਆ ਹੈ ਔਰ ਇੱਥੇ ਕਾਰਤਿਕ ਭਗਵਾਨ ਰੁਸ਼ਟ ਹੋ ਗਿਆ ਔਰ ਅੱਜ ਦੇ ਦਿਨ 33 ਕੋਟੀ ਦੇਵਤਾ ਉਹਨਾਂ ਨੂੰ ਮਨਾਉਣ ਵਾਸਤੇ ਇੱਥੇ ਆਏ ਹਨ, ਜਦ ਕਿ ਉਹ ਨਹੀਂ ਗਏ, ਉਹ ਇੱਥੇ ਅਚਲ ਹੋ ਗਏ। ਫਿਰ ਭਗਵਾਨ ਸ਼ੰਕਰ ਕੋਲੋਂ ਉਹਨਾਂ ਨੇ ਵਰ ਲਿੱਤਾ ਹੈ ਵੀ ਮੈਂ ਜਾਣਾ ਨਹੀਂ ਇੱਥੋਂ, ਤੁਸੀਂ ਹਰ ਸਾਲ ਇਸ ਦਿਨ, ਜਿਹੜਾ ਕਿ ਦੀਵਾਲੀ ਤੋਂ 10 ਦਿਨ ਬਾਅਦ ਆਉਂਦਾ ਹੈ, ਨੌਵੀਂ ਦਸਵੀਂ ਦਾ ਮੇਲਾ, ਉਹ 33 ਕੋਟੀ ਦੇਵਤਾ ਇੱਥੇ ਆਉਂਦੇ ਨੇ ਔਰ ਪਵਿੱਤਰ ਸਰੋਵਰ 'ਚ ਉਹ ਇਸ਼ਨਾਨ ਕਰਦੇ ਔਰ ਲੱਖਾਂ ਦੀ ਤਾਦਾਦ 'ਚ। ਕੱਲ੍ਹ ਨੌਵੀਂ ਦਾ ਮੇਲਾ ਸੀ, ਅੱਜ ਦਸਵੀਂ ਦਾ ਮੇਲਾ। ਦੇਸ਼ ਵਿਦੇਸ਼ ਚੋਂ ਲੋਕਾਂ ਨੇ ਆ ਕੇ ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਔਰ ਭਗਵਾਨ ਕਾਰਤਿਕ ਸਵਾਮੀ ਦੇ ਇਸ ਪ੍ਰਾਚੀਨ ਜਿਹੜਾ ਮੰਦਿਰ ਹੈ, ਉਹਦੇ ਵਿੱਚ ਉਹਨਾਂ ਨੇ ਆਪਣੀਆਂ ਮਨੋਕਾਮਨਾ ਪੂਰੀ ਕਰਨ ਵਾਸਤੇ ਅਰਦਾਸਾਂ ਕੀਤੀਆਂ। ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਸਾਡੇ ਨਾਲ ਜੁੜੇ ਨੇ, ਸਾਡੇ ਐਕਸ ਐਮਐਲਏ ਸ਼੍ਰੀ ਹਰਗੋਬਿੰਦਪੁਰ ਰੋਡ, ਸ਼੍ਰੀ ਹਰਗੋਬਿੰਦਪੁਰ ਦੇ ਨੇ, ਜਿਹੜਾ ਕਿ ਇਹਨਾਂ ਦਾ ਇਲਾਕਾ ਵੀ ਲਾਡੀ ਭਾਜੀ, ਉਹ ਅੱਜ ਦਸਵੀਂ ਦੇ ਮੇਲੇ ਤੇ ਇਸ ਜਗ੍ਹਾ ਤੇ ਆਪਣੇ ਨਤਮਸਤਕ ਹੋਣ ਵਾਸਤੇ ਆਏ। ਇਹਨਾਂ ਦਾ ਵੀ ਅਸੀਂ ਮੰਦਰ ਟਰਸਟ ਵੱਲੋਂ ਧੰਨਵਾਦ ਕਰਦੇ ਹਾਂ।
ਸਰ, ਦੇਖੀਏ ਕਿ ਪਹਿਲੇ ਨਾਲੋਂ ਤਿੰਨ ਗੁਣਾ ਜਿਹੜਾ ਸੰਗਤ ਵੱਧ ਗਈ, ਸੰਗਤਾਂ ਦਾ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ ਤੇ ਹਰ ਇੱਕ ਤਰ੍ਹਾਂ ਦਾ ਲੰਗਰ ਲੱਗਾ। ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਮੈਂ ਸਮਝਦਾ ਵੀ ਜਿਹੜੇ ਸਾਡੇ ਦੇਸ਼ ਵਿਦੇਸ਼ ਤੋਂ ਦੁਨੀਆ ਬੈਠੀ, ਜਿਹੜੀ ਕਿ ਭਗਵਾਨ ਕਾਰਤਿਕ ਸਵਾਮੀ ਨਾਲ ਜੁੜੀ ਹੈ, ਅਚਲ ਸਾਹਿਬ ਗੁਰਦੁਆਰਾ ਸਾਹਿਬ ਨਾਲ ਜੁੜੀ ਹੈ। ਪਹਿਲੀ ਪਾਤਸ਼ਾਹੀ ਜਿਹੜੀ ਹੈ, ਉਹ ਵੀ ਭਗਵਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਨੇ ਔਰ ਉਹਨਾਂ ਦੀ ਸਿੱਧ ਗੋਸ਼ਟੀ ਇਸੇ ਸਰੋਵਰ ਦੇ ਕੰਢੇ ਹੋਈ ਹੈ। ਅਸੀਂ ਚਾਹੇ ਉਹ ਅਸੀਂ ਇੱਕ ਲੋਡ ਕਰ ਰਹੇ ਹਾਂ 2-4 ਦਿਨ ਬਾਅਦ YouTube channel, ਉਹਦੇ ਰਾਹੀਂ ਵੀ ਨਤਮਸਤਕ ਹੋ ਸਕਦੇ ਨੇ, ਚਾਹੇ ਉਹ ਗੁਰਦੁਆਰਾ ਸਾਹਿਬ ਹੋ ਜਾਣ, ਚਾਹੇ ਉਹ ਮੰਦਰ।
ਠੀਕ ਹੈ, ਧੰਨਵਾਦ ਜੀ।
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮਹਾਰਾਜ, ਸ਼ਿਵ ਮਹਾਰਾਜ ਮੇਰਾ ਭਰਿਆ ਕਰੇ। ਕਿਰਪਾ ਕਰੋ ਮਹਾਰਾਜ, ਛਾਇਆ ਹੈ ਗਮ ਕਾ ਅੰਧੇਰਾ। ਭੈਣ ਫੌਰਨ ਚੱਲ ਜੇ ਤੇ ਫਟਾਫਟ ਏਅਰਪੋਰਟ ਲਈ ਛੱਡਣ ਜਾਈਏ ਤੇ ਬਾਈ ਏਅਰ ਚੱਲ ਜੇ। ਜੈ ਸ਼ੰਕਰ, ਜੈ ਭੋਲੇਨਾਥ। ਕਿਰਪਾ ਕਰੋ ਮਹਾਰਾਣੀ ਮਾਂ, ਛਾਇਆ ਹੈ ਗਮ।
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮਹਾਰਾਜ, ਸ਼ਿਵ ਮਹਾਰਾਜ ਮੇਰਾ ਭਰਿਆ ਕਰੇ।
ਕਿਰਪਾ ਕਰੋ ਮਹਾਰਾਜ, ਛਾਇਆ ਹੈ ਗਮ ਕਾ ਅੰਧੇਰਾ। ਭੈਣ ਫੌਰਨ ਚੱਲ ਜੇ ਤੇ ਫਟਾਫਟ ਏਅਰਪੋਰਟ ਲਈ ਛੱਡਣ ਜਾਈਏ ਤੇ ਬਾਈ ਏਅਰ ਚੱਲ ਜੇ। ਜੈ ਸ਼ੰਕਰ, ਜੈ ਭੋਲੇਨਾਥ। ਕਿਰਪਾ ਕਰੋ ਮਹਾਰਾਣੀ ਮਾਂ, ਛਾਇਆ ਹੈ ਗਮ।